ਹੋਲਾ ਪ੍ਰਸ਼ਾਸਨ ਮੋਤਾਬਾਦ ਜਿੰਦਾਬਾਦ ਜਿੰਦਾਬਾਦ ਪਨਾ ਸ਼ੈਫ ਅਫਸਲ ਸ਼ੈਫ ਮੋਤਾਬਾਦ ਪ੍ਰਸ਼ਾਸਨ ਮੋਤਾਬਾਦ ਜਿੰਦਾਬਾਦ ਤੁਹਾਡੀ ਸਵਾਗਤ ਹੈ ਮੇਰਾ ਦੇਖੋ ਜਿੰਦਾਬਾਦ ਮੋਤਾਬਾਦ ਮੋਤਾਬਾਦ ਅਲੋ ਮੋਤਾਜ ਸ਼ਹਿਰ ਦੀ ਸਫਾਈ ਦਾ ਸ਼ਹਿਰ ਦੀਆਂ ਸਾਰੀਆਂ ਸੜਕਾਂ ਗੰਦਨਾ ਭਰੀਆਂ ਨੇ ਸ਼ਹਿਰ ਦੀਆਂ ਸਾਰੀਆਂ ਰੋਡ ਗਲੀਆਂ ਤੇ ਗੰਦਾ ਆ ਗਿਆ ਬਰਸਾਤ ਆਉਣ ਵਾਲੀ ਆ ਪਿਛਲੇ ਕਈ ਦਿਨਾਂ ਤੋਂ ਸਵਾਈ ਭੰਦਾ ਔਰ ਅੱਜ ਅਸੀਂ ਸੜਕਾਂ ਦੇ ਸ਼ਹਿਰ ਵਾਸੀ ਆਏ ਆ ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ ਅਸੀਂ ਆਉਣ ਵਾਲੇ 7-8 ਦਿਨਾਂ 'ਚ ਸ਼ਹਿਰ ਨੂੰ ਲਾਂਬੰਦ ਕਰਾਂਗੇ ਸਾਰੀਆਂ ਸੁਸਾਇਟੀਆਂ ਨੂੰ ਲਾਂਬੰਦ ਕਰਾਂਗੇ ਸਾਰੇ ਲੋਕਾਂ ਨੂੰ ਬਾਡਾਂ 'ਚ ਲਾਂਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁਖ ਹੜਤਾਲ ਭਾਵੇਂ ਧਰਨੇ ਭਾਵੇਂ ਕੋਰਟ 'ਚ ਕੈਂਡਲ ਮਾਰਚ ਜੋ ਦੇਣਾ ਪਿਆ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ 5-7 ਦਿਨਾਂ ਚ ਬਣਾਵਾਂਗੇ ਉਹ ਆਸ ਆ ਕਿ ਅਫਸਰ ਜਾਗਣਗੇ ਅੱਜ ਦੇ ਕਿਉਂਕਿ ਲੋਕਾਂ ਜਦੋਂ ਰੋਸ ਬਹੁਤ ਆ ਉਹ ਜੇ ਮੌਸਮ ਖਰਾਬ ਹੋਇਆ ਉਹ ਦੋਸਮ ਪੰਜਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਆਇਆ ਉਹਦੀ ਅਫਸਰ ਸ਼ਾਇਦ ਜੁਮੇਰ ਹੋਏਗੀ ਉਹਦੇ ਖਿਲਾਫ ਹੀ ਤੁਹਾਨੂੰ ਦੇਵਾਂਗੇ ਇਹਦੇ ਖਿਲਾਫ ਹੀ ਸੜਕਾਂ ਦੇ ਆਉਂਦੇ ਫਲਾ ਅਫਸਰਸ਼ਾਹੀ ਦਾ ਭੁਗਿਆ ਜਾ ਰਿਹਾ ਸੁਣਵਾਈ ਨਹੀਂ ਹੁੰਦੀ ਛੋਟੀ ਕੋਈ ਸੁਣਵਾਈ ਨਾ ਨਾ ਕੋਈ ਸੁਣਵਾਈ ਜਿਹੜੀ ਅਫਸਰਸ਼ਾਹੀ ਐ ਇਸ ਵੇਲੇ ਕਿਸੇ ਦੀ ਨਹੀਂ ਹੋ ਰਹੀ ਕੋਈ ਸਰਕਾਰ ਐ ਇਸ ਵੇਲੇ ਜਿਹੜੀ ਆ ਅੰਨੀ ਭੋਲੀ ਅਫਸਰਸ਼ਾਹੀ ਹੋਈ ਪਈ ਆ ਕੋਈ ਕੋਈ ਸਾਨੂੰ ਹੁਕਮਾਂ ਦੀ ਮੈਂ ਬੇਨਤੀ ਐ ਆ ਮੈਂ ਤੁਹਾਡੇ ਚੈਨਲ ਤੁਹਾਡੇ ਚੈਨਲ ਨਹੀਂ ਤੁਹਾਡੇ ਸਾਰਿਆਂ ਲਈ ਮੀਡੀਆ ਲਈ ਅਸੀਂ ਸਾਨੂੰ ਬੇਨਤੀ ਕਰਨਾ ਤੁਹਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾਦੀ ਕੋਈ ਆਰਡਰ ਕੋਰਟ ਦਾ ਦਿਓ ਜਿਹੜੇ ਗ੍ਰੇਨ ਟਰਮਨ ਨੂੰ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ ਅਸੀਂ ਉਹਨੂੰ ਕੋਰਟ ਚ ਚੈਲੰਜ ਕਰੀਏ ਅਸੀਂ ਉਹਦੇ ਉਹਨੂੰ ਰਿਵਾਈਜ਼ ਕਰੀਏ ਅਸੀਂ ਕੋਈ ਸਾਨੂੰ ਪੜ੍ਹਈਏ ਕਿ ਕੀ ਉਹ ਚ ਲਿਖਿਆ ਕਿਹੜੇ ਹੁਕਮ ਨਾਲ ਤੁਸੀਂ ਬੰਦ ਕੀਤਾ ਸਿਰਫ ਅਸੀਂ ਬੰਦ ਕਰਤਾ ਸਾਨੂੰ ਓਪਨ ਦੇ ਹੁਕਮ ਜਵਾਨੀ ਹੁਕਮ ਹੈ ਜੀ ਇਹ ਕਿਹੜੀ ਜਵਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਉਹ ਤੁਸੀਂ ਬਰਬਾਦ ਕਰ ਦੇਓਗੇ ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਦੁਰਲਭ ਕਰਦੇ ਹੋਗੇ ਇਹ ਕਿਹੜੀ ਹੁਕਮ ਹੈ ਇਸ ਕਰਕੇ ਮੇਰੀ ਬੇਨਤੀ ਹੈ ਬੇਨਤੀ ਆ ਮਾਨਯੋਗ ਸੇਠੀ ਸਾਹਿਬ ਮੇਰੇ ਸਾਥੀ ਆਏ ਇਹਨਾਂ ਦਾ ਕੋਰਟਨ ਧਨਵਾਦ ਆ ਬੱਤ ਤੁਸੀਂ ਤਾਂ ਹੁਣ ਮੇਰੇ ਤੋਂ ਸਾਰੇ ਜਾਗਾਂ ਜਾਣਦੇ ਹੋ ਬੇਦੀ ਸਾਹਿਬ ਇਸ ਇਹਦਾ ਪਾਰਟ ਨਹੀਂ ਐਡਮਿਨਿਸਟ੍ਰੇਸ਼ਨ ਦਾ ਬੇਦੀ ਸਾਹਿਬ ਨੇ ਤੁਹਾਨੂੰ ਸਾਰਾ ਕੋਈ ਦਸ ਹੀ ਦਿੱਤਾ ਪਰ ਮੈਂ ਜਾਨਣਾ ਕਿ ਇਹਦੇ ਚ ਅਸੀਂ ਪਾਰਟੀ ਦੇ ਉੱਤੇ ਉੱਠ ਕੇ ਪੋਲੀਟਿਕਲੀ ਕੋਈ ਉਸ ਤੋਂ ਉੱਤੇ ਉੱਠ ਕੇ ਕਿ ਸ਼ਹਿਰ ਦੇ ਭਲੇ ਵਾਸਤੇ ਇਕੱਠੇ ਹੋਏ ਆ ਅੱਜ ਸ਼ਹਿਰ ਦਾ ਭਲਾ ਇਸੇ ਚੀ ਹੈ ਕਿ ਜਿਹੜਾ ਇਹ ਸਾਰਾ ਗੰਦ ਪਿਆ ਹੋਇਆ ਇਹ ਚੱਕਿਆ ਜਾਵੇ ਹੁਣ ਜਦੋਂ ਇਹਨਾਂ ਦੀ ਨੀਂਦ ਕੁੰਮ ਕਰਨ ਦੀ ਨਹੀਂ ਉਹ ਉੱਠਦੀ ਹੈ ਜਦੋਂ ਜਨਤਾ ਸੜਕਾਂ ਤੇ ਉਤਰਦੀ ਹੈ ਜਨਤਾ ਨੂੰ ਸੜਕਾਂ ਤੇ ਉਤਰਨ ਦਾ ਕਾਰਜਬੂਰ ਕੀਤਾ ਗਿਆ ਹੈ ਮਜਬੂਰ ਕਰਕੇ ਸਾਨੂੰ ਇੱਥੇ ਤੱਕ ਲਿਆਂਦਾ ਗਿਆ ਇਹ ਇਲੈਕਟਿਡ ਬਾਡੀ ਦੇ ਵਿੱਚ ਇੱਕ ਮੈਂਬਰ ਨੇ ਮੈਂ ਤਾਂ ਇਹਨਾਂ ਨੂੰ ਚਾਹਨਾ ਕਿ ਇਹ ਉੱਥੇ ਕਿ ਹਾਊਸ ਦੇ ਵਿੱਚ ਮਤਾ ਲਿਆਣ ਇਸ ਵਾਰ ਅਸੀਂ ਸਾਰੇ ਪਾਸ ਕਰਾਂਗੇ ਮਤਾ ਜਿਹੜੀ ਐਡਮਿਨਿਸਟ੍ਰੇਸ਼ਨ ਜਾਂ ਜਿਹੜਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਕੰਮ ਰੋਕਿਆ ਜਾ ਰਿਹਾ ਉਹ ਸਾਰਾ ਕੁਝ ਅਸੀਂ ਖੰਡਨ ਕਰਾਂਗੇ ਔਰ ਪੂਰੀ ਤਰ੍ਹਾਂ ਅਸੀਂ ਜ਼ੋਰ ਲਾ ਕੇ ਇਹਨੂੰ ਪਾਸ ਕਰਾਵਾਂਗੇ ਵੀ ਇਹ ਜਿਹੜੀ ਚੀਜ਼ ਹੈ ਗਲਤ ਹੈ ਐਨਜੀਟੀ ਦਾ ਰੋਲਾ ਪਾ ਕੇ ਪਹਿਲਾਂ ਇੱਥੇ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਟਾਇਲਾਂ ਲਾਈਆਂ ਬੰਦ NGT ਦਾ ਕੋਈ ਆਰਡਰ ਹੀ ਨਹੀਂ ਦੱਸਦੇ ਉਹਨਾਂ ਨੇ ਕਿਹਾ ਹੈ ਕਿ ਟਾਈਲਸ ਲਾਓ ਪਰ ਉਹਦੇ ਵਿੱਚ ਗਰੂਪ ਹੋਣਾ ਚਾਹੀਦਾ ਤਾਂ ਕਿ ਸੀਪੀਜ਼ ਆਫ ਵਾਟਰ ਹੋਣੀ ਚਾਹੀਦੀ ਆ ਪਰ ਕਿਸੇ ਇੰਜੀਨੀਅਰਿੰਗ ਵਿੰਗ ਦੇ ਹਿੰਮਤ ਨਹੀਂ ਕੀਤੀ ਕਿ ਜਾ ਕੇ ਰਿਪਰੈਜ਼ੈਂਟ ਕੀਤਾ ਜਾਵੇ ਕਿ ਸ਼ਹਿਰ ਨੂੰ ਆਪਾਂ ਸੁੰਦਰ ਦੇਣ ਸਫਾਈ ਦੇ ਤੌਰ ਤੇ ਦੇਖਿਆ ਜਾਵੇ ਪਿਛਲੇ 4 ਸਾਲ ਤੋਂ ਇਸ ਸ਼ਹਿਰ ਦਾ ਜੋ ਬੁਰਾ ਹਾਲ ਕੀਤਾ ਗਿਆ ਉਹ ਮੈਂ ਅੰਦਾਜ਼ਾ ਤੁਹਾਡਾ ਸਾਡੇ ਸਾਹਮਣੇ ਆ 40 ਸਾਲ ਤੋਂ ਨਹੀਂ ਸੀ ਕਦੇ ਇਹ ਹੋਇਆ ਕਦੇ ਨਹੀਂ ਹੋਇਆ ਸੀ ਕਦੇ ਨਹੀਂ ਹੋਇਆ ਪਿਛੇ ਪਹਿਲਾਂ ਇੱਥੇ ਸਾਡੇ ਕੋਲ ਲਾਇਨਸ ਕੰਪਨੀ ਜਿਹੜੀ ਕੰਮ ਕਰਦੀ ਸੀ ਅਸੀਂ ਉਹਨੂੰ ਦਬਕਾ ਕੇ ਕੁਛ ਕਰਕੇ ਰਾਤ ਸਵੇਰ ਸਭ ਕੁਝ ਕਰਦੇ ਸੀ